ਸੌਣਾ ਪੈਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਦੇ ਵਿੱਚ ਪੰਜ ਧੀਆਂ।
ਪੁੱਤ, ਕੋਈ ਗੱਲ ਨਹੀਂ, ਹਾਂ, ਪਰਮਾਤਮਾ ਵਾਹਿਗੁਰੂ ਆਪ ਆਪੇ ਦੇ ਦੇਗਾ ਹੈਂ, ਦਿਲ ਭੈੜਾ ਨਹੀਂ ਕਰਨਾ।
ਹਾਂਜੀ, ਅਸੀਂ ਤਾਂ ਨਾਂ ਵੀ ਸੋਚੇ ਹੋਏ ਸੀ ਵੀ ਜਦ ਸੂਏਗੀ ਫਿਰ ਅਸੀਂ ਨਾਂ ਵੀ ਉਹਨਾਂ ਦੇ ਰੱਖਾਂਗੇ, ਪਰ ਸਾਨੂੰ ਨਹੀਂ ਸੀ ਪਤਾ ਵੀ ਸੂਣ ਤੋਂ ਪਹਿਲਾਂ ਹੀ ਉਹਨੇ ਮਰ ਜਾਣਾ।
ਇੱਕ ਤਾਂ ਅੱਤ ਦੀ ਗਰੀਬੀ ਤੇ ਦੂਜੀ ਪਈ ਕੁਦਰਤ ਦੀ ਮਾਰ, ਜਿਸ ਦੇ ਨਾਲ ਇਹ ਪਰਿਵਾਰ ਜਿਸ ਦਾ ਇਸ ਵੇਲੇ ਰੋ ਰੋ ਕੇ ਬੁਰਾ ਹਾਲ ਹੋ ਗਿਆ। ਦਰਅਸਲ ਘਰ ਦੇ ਵਿੱਚ ਸੂਣ ਵਾਲੀ ਮੱਝ ਜਿਸ ਨੂੰ ਸੱਪ ਲੜ ਜਾਂਦਾ ਹੈ ਤੇ ਮੱਝ ਦੀ ਮੌਤ ਹੋ ਜਾਂਦੀ ਹੈ। ਪੰਜ ਧੀਆਂ ਨੇ ਘਰ ਦੇ ਵਿੱਚ ਤੇ ਪਿਓ ਵੀ ਇਸ ਵੇਲੇ ਪੀਲੀਏ ਦੀ ਬਿਮਾਰੀ ਦਾ ਸ਼ਿਕਾਰ ਹੈ। ਘਰ ਦਾ ਗੁਜ਼ਾਰਾ ਚਲਾਉਣਾ ਤੱਕ ਇਸ ਵੇਲੇ ਔਖਾ ਹੋ ਚੁੱਕਿਆ ਹੈ ਤੇ ਉਧਰ ਇਸ ਗੁਰਸਿੱਖ ਪਰਿਵਾਰ ਦੇ ਵੱਲੋਂ ਰੋਂਦਿਆਂ ਹੋਇਆਂ ਪ੍ਰਸ਼ਾਸਨ ਤੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਗਈ ਹੈ। ਦਰਅਸਲ ਫਿਰੋਜ਼ਪੁਰ ਦੇ ਪਿੰਡ ਬਸਤੀ ਲਾਧੂਵਾਲਾ ਦਾ ਇੱਕ ਗਰੀਬ ਪਰਿਵਾਰ ਜੋ ਕਿ ਰੋ ਰੋ ਕੇ ਪ੍ਰਸ਼ਾਸਨ ਤੋਂ ਮਦਦ ਦੀ ਅਪੀਲ ਕਰ ਰਿਹਾ ਹੈ। ਜਦ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪਰਿਵਾਰ ਦਾ ਕਹਿਣਾ ਹੈ ਕਿ ਘਰ ਦਾ ਮੁਖੀ ਪੀਲੀਏ ਦੀ ਬਿਮਾਰੀ ਦਾ ਸ਼ਿਕਾਰ ਹੋ ਚੁੱਕਿਆ ਹੈ। ਘਰ ਦੇ ਵਿੱਚ ਤਾਂ ਕਿਸੇ ਟਾਈਮ ਰੋਟੀ ਪੱਕਦੀ ਹੈ, ਕਿਸੇ ਟਾਈਮ ਪਰਿਵਾਰ ਨੂੰ ਭੁੱਖੇ ਹੀ ਸੌਣਾ ਪੈਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਦੇ ਵਿੱਚ ਪੰਜ ਧੀਆਂ ਨੇ। ਪਰਿਵਾਰ ਦੇ ਵਿੱਚ ਜਿਹੜੀ ਇੱਕ ਮੱਝ ਰੱਖੀ ਹੋਈ ਸੀ ਜੋ ਕਿ ਸੂਣ ਵਾਲੀ ਸੀ, ਪਰ ਉੱਥੇ ਅਜਿਹੀ ਮਾਰ ਪਈ ਹੈ ਕਿ ਸੱਪ ਦੇ ਲੜਨ ਦੇ ਕਾਰਨ ਇਸ ਮੱਝ ਦੀ ਵੀ ਮੌਤ ਹੋ ਗਈ ਹੈ। ਤੇ ਉਧਰ ਗੁਰਸਿੱਖ ਪਰਿਵਾਰ ਜਿਸ ਦਾ ਹੁਣ ਗੁਜ਼ਾਰਾ ਚਲਾਉਣਾ ਵੀ ਔਖਾ ਹੋ ਗਿਆ, ਇਸ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ। ਇਹ ਵੀ ਦੱਸਿਆ ਗਿਆ ਹੈ ਕਿ ਪਰਿਵਾਰ ਦਾ ਜਿਹੜਾ ਮੁਖੀ ਹੈ ਉਹ ਇਸ ਵੇਲੇ ਪੀਲੀਏ ਦੀ ਬਿਮਾਰੀ ਦਾ ਸ਼ਿਕਾਰ ਹੋ ਗਿਆ। ਉਧਰ ਰੋਂਦੀਆਂ ਹੋਈਆਂ ਬੱਚੀਆਂ ਨਹੀਂ ਵੇਖੀਆਂ ਜਾਂਦੀਆਂ। ਬੱਚੀਆਂ ਕਹਿੰਦੀਆਂ ਨੇ ਕਿ ਉਹ ਪੜ੍ਹਨਾ ਚਾਹੁੰਦੀਆਂ ਨੇ, ਪਰ ਘਰ ਦੇ ਵਿੱਚ ਇੰਨੀ ਗਰੀਬੀ ਹੈ ਕਿ ਉਹ ਪੜ੍ਹ ਵੀ ਨਹੀਂ ਸਕਦੀਆਂ, ਕਿਉਂਕਿ ਘਰ ਦੇ ਵਿੱਚ ਤਾਂ ਰੋਟੀ ਪੱਕਣੀ ਔਖੀ ਹੋ ਗਈ ਹੈ ਤਾਂ ਬੱਚੀਆਂ ਨੂੰ ਪੜ੍ਹਾਇਆ ਕਿਵੇਂ ਜਾਵੇ। ਦੱਸਿਆ ਜਾ ਰਿਹਾ ਹੈ ਕਿ ਇਸ ਪਰਿਵਾਰ ਨੂੰ ਇਹ ਉਮੀਦਾਂ ਸਨ ਕਿ ਮੱਝ ਸੂਏਗੀ ਤਾਂ ਦੁੱਧ ਡੇਅਰੀ ਪਾ ਕੇ ਉਹਨਾਂ ਦੇ ਵੱਲੋਂ ਪਰਿਵਾਰ ਦਾ ਗੁਜ਼ਾਰਾ ਜਿਹੜਾ ਏ ਉਹ ਚਲਾਇਆ ਜਾਵੇਗਾ, ਪਰ ਇੱਥੇ ਕੁਦਰਤ ਨੂੰ ਤਾਂ ਸ਼ਾਇਦ ਹੀ ਕੁਝ ਹੋਰ ਮਨਜ਼ੂਰ ਸੀ, ਜਿਸ ਤੋਂ ਬਾਅਦ ਹੁਣ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਹਾਲਾਂਕਿ ਪਰਿਵਾਰ ਨੇ ਅਪੀਲ ਕੀਤੀ ਹੈ ਕਿ ਕੋਈ ਦਾਨੀ ਸੱਜਣ ਤਾਂ ਇਹਨਾਂ ਦੀ ਮਦਦ ਕਰੇ। ਪਰਿਵਾਰ ਦੇ ਵੱਲੋਂ ਪ੍ਰਸ਼ਾਸਨ ਤੋਂ, ਸਮਾਜ ਸੇਵੀਆਂ ਤੋਂ ਤੇ NRI ਵੀਰਾਂ ਤੋਂ ਮਦਦ ਦੀ ਗੁਹਾਰ ਲਗਾਈ ਗਈ ਹੈ।
ਜੀ, ਕੀ ਘਟਨਾ ਵਾਪਰੀ ਹੈ?
ਬਸ ਪਤਾ ਨਹੀਂ ਜੀ, ਕੁਦਰਤ ਦੇ ਰੰਗ ਨੇ। ਬਾਹਰੋਂ ਕਿਤੇ ਫਿਰਦਾ ਤੁਰਦਾ ਸੱਪ ਆਇਆ ਝੋਨੇ 'ਚੋਂ, ਉਹ ਕਿਤੇ ਲੜ ਗਿਆ ਜੀ। ਗੁੜੀਆ ਘਰੇ ਸੀ ਜੀ, ਉਹਨੂੰ ਪਤਾ ਲੱਗਾ ਹੈ, ਡਾਕਟਰ ਨੂੰ ਤੁਰੰਤ ਫੋਨ ਕੀਤਾ ਜੀ। ਡਾਕਟਰ ਸਾਹਿਬ ਆਏ ਨੇ, ਟੀਕੇ ਲਾ ਗਏ ਨੇ, ਕੁਛ ਦਵਾਈ ਉਹਨਾਂ ਲਿਖਤੀ, ਮੈਂ ਮੈਡੀਕਲ ਤੋਂ ਲੈਣ ਗਿਆ।
ਤੇ ਜ਼ਿਆਦਾ ਹੀ ਜ਼ਹਿਰ ਚੜ੍ਹ ਗਿਆ ਜੀ। ਤੇ ਮਗਰ ਬੇਟੀ ਨੇ ਫੋਨ ਕਰਤਾ, ਦਵਾਈ ਨਾ ਲਿਆਈ ਤੂੰ, ਉਹਦੀ ਮੌਤ ਹੋ ਚੁੱਕੀ ਹੈ ਜੀ।
ਇਹ ਸੱਪ ਹੀ ਲੜਿਆ ਸੀ?
ਸੱਪ ਹੀ ਲੜਿਆ ਜੀ ਯਕਦਮ, ਬਸ 11 ਪੌਣੇ 12 ਦਾ ਟਾਈਮ ਹੈ ਜੀ, ਯਕਦਮ ਹੀ ਹੱਥਾਂ ਦੇ ਵਿੱਚ ਸਾਨੂੰ ਪਤਾ ਨਹੀਂ ਲੱਗਾ। ਪੁੱਤਰਾਂ ਤੋਂ ਵੱਧ ਪਾਲੀ ਜੀ।
ਤੇ ਕਿੰਨੇ ਬੱਚੇ ਕਿੰਨੇ ਤੁਹਾਡੇ ਕੋਲ?
ਪੰਜ ਬੇਟੀਆਂ ਜੀ।
ਕੱਲੀਆਂ ਬੇਟੀਆਂ ਨੇ ਪੰਜ ਨੇ?
ਪੰਜ ਬੇਟੀਆਂ ਹੀ ਹੈ ਜੀ।
ਤੇ ਆਪ ਤੁਸੀਂ ਵੀ ਕਿਵੇਂ ਆਪ ਹੀ ਕਹਿੰਦੇ ਬਿਮਾਰ?
ਮੈਨੂੰ ਜੀ ਕਾਫੀ ਲੰਬੇ ਸਮੇਂ ਤੋਂ ਪੀਲੀਆ, ਮੇਰੇ ਕੋਲ ਰਿਪੋਰਟਾਂ ਪਈਆਂ ਨੇ ਪੀਲੀਆ ਜੀ। ਬਾਬਾ ਜੀ ਨੇ ਮਦਦ ਕੀਤੀ ਸੀਗੀ। ਸਾਡੇ ਚੁੱਲ੍ਹੇ 'ਚੋਂ ਅੱਗ ਵੀ ਬੁਝ ਗਈ ਸੀ, ਐਡੇ ਹਾਲਾਤ ਮਾੜੇ ਹੋ ਗਏ ਸੀ। ਦਵਾਈ ਪੂਰੀ ਕਰੀਏ, ਦਿਹਾੜੀਦਾਰ ਬੰਦਾ ਸੀ, ਮੈਂ ਵੀ ਇਕੱਲਾ ਕਮਾਉਣ ਵਾਲਾ ਸੀ, ਮੰਜੀ ਤੇ ਪੈ ਗਿਆ ਜੀ। ਤੇ ਦਵਾਈ ਹੁਣ ਥੋੜ੍ਹਾ ਜਿਹਾ ਕੋਈ ਪਿੱਤੇ ਦੀ ਜਿਹੜੀ ਪਾਈਪ ਸੀ ਲੀਵਰ ਦੀ ਬਲੌਕ ਹੋ ਗਈ ਜੀ। ਬੜੀ ਲੰਮੇ ਸਮੇਂ ਤੋਂ ਦਵਾਈ ਚੱਲ ਰਹੀ ਹੈ ਜੀ। ਤੇ ਜੇ ਦਵਾਈ ਲਿਆਈ ਦੀ ਤੇ ਖੰਡ ਚਾਹ ਮੁੱਕ ਜਾਂਦੀ ਜੀ, ਖੰਡ ਚਾਹ ਲਿਆਈ ਦੀ ਤੇ ਦਵਾਈ ਮੁੱਕ ਜਾਂਦੀ ਜੀ। ਉੱਧਰੋਂ ਬੇਟੀਆਂ ਦਾ ਪੜ੍ਹਾਈ ਦਾ ਵੀ ਬਹੁਤ ਔਖਾ ਹੋਇਆ ਪਿਆ। ਇਹਦਾ ਇਹ ਰੁਜ਼ਗਾਰ ਸੀ ਵੀ ਚੱਲ ਦੋਧੀ ਨੂੰ ਦੁੱਧ ਪਾਵਾਂਗੇ, ਸਾਡੀ ਕੋਈ ਘਰ ਦਾ ਲੂਣ ਮਿਰਚ ਖਰਚਾ ਚੱਲੀ ਜਾਊਗਾ।
ਤੇ ਕਿੰਨਾ ਕਦੋਂ ਤੱਕ ਸੂਣੀ?
ਇਹ ਅਗਲੇ 10ਵੇਂ ਮਹੀਨੇ 'ਚ ਇਹਨੇ ਸੂ ਪੈਣਾ ਜੀ, ਕੋਈ 20-25 ਦਿਨਾਂ ਦੇ ਵਿੱਚ ਵਿੱਚ ਇਹਨੇ ਸੂ ਪੈਣਾ ਸੀ, ਲਾਹੇ ਪਈ ਖੜੀ ਸੀ।
ਕੋਈ ਹੋਰ ਕਮਾਈ ਦਾ ਸਾਧਨ ਕੋਈ?
ਹੋਰ ਕੋਈ ਕਮਾਈ ਦਾ ਸਾਧਨ ਨਹੀਂ ਜੀ ਹੈਗਾ, ਬਸ ਇਹਦਾ ਹੀ ਆਸਰਾ ਸੀ ਜਿਹੜਾ ਵੀ ਰੱਬ ਨੇ ਅੱਜ ਖੋਹ ਲਿਆ ਸਾਡੇ ਕੋਲੋਂ।
ਤੇ ਬੱਚਿਆਂ ਦੇ ਫਿਰ ਪੜ੍ਹਾਈ ਦਾ ਕਿਵੇਂ ਖਰਚਾ ਚੱਲਦਾ ਹੈ?
ਬਸ ਬੱਚਿਆਂ ਦਾ ਐਵੇਂ ਹੀ ਹੈ ਜੀ, ਦਿਹਾੜੀ ਧੱਪਾ ਕਰੀਦਾ, ਮੈਂ ਵੀ ਮੰਜੀ ਤੇ ਆ, ਕੋਈ ਸੱਜਣ ਮਿੱਤਰ ਵੀਰ ਭਰਾ ਨੂੰ ਕਹਿ ਦਈਦਾ, ਕੋਈ ਕਾਪੀਆਂ ਲੈ ਦਿੰਦਾ, ਕੋਈ ਐਵੇਂ ਜੀ ਮੰਗ ਤੰਗ ਕੇ ਇਹਨਾਂ ਵਿਚਾਰੀਆਂ ਪੜ੍ਹਦੀਆਂ, ਮਾਸਟਰਾਂ ਨੂੰ ਕਹਿ ਦਈਦਾ ਜੀ। ਅੱਜ ਕੱਲ੍ਹ ਤੁਹਾਨੂੰ ਪਤਾ 350 ਦਾ ਤੇ ਰੀਚਾਰਜ ਹੀ ਹੋ ਗਿਆ, ਮੋਬਾਇਲ ਤੇ ਕੰਮ ਆਉਂਦਾ ਜੀ। ਤੇ ਮੰਗ ਤੰਗ ਕੇ ਕਿਤੇ ਮੋਬਾਇਲ ਲੈ ਤਾ ਕਿਸੇ ਨੇ ਜੀ, ਤੇ ਜਦੋਂ ਨਹੀਂ ਹੁੰਦਾ ਮਾਸਟਰਾਂ ਨੂੰ ਕਹਿ ਦਈਦਾ ਜੀ, ਕਦੀ ਕੋਈ ਸਰ ਪਵਾ ਦਿੰਦਾ ਨੈੱਟ, ਕਦੀ ਕੋਈ ਸਰ ਪਵਾ ਦਿੰਦਾ ਜੀ। ਐਵੇਂ ਜਿਵੇਂ ਵਾਹਿਗੁਰੂ ਨੂੰ ਚੰਗਾ ਲੱਗੇ ਜੀ, ਬਸ ਗੁਜ਼ਾਰਾ ਹੋਈ ਜਾਂਦਾ ਮਾੜਾ ਮੋਟਾ। ਅੱਜ ਇਹਦਾ ਇੱਕ ਆਸਰਾ ਹੈਗਾ ਸੀ, ਅੱਜ ਉਹ ਵੀ ਉੱਠ ਗਿਆ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਹੀ ਜੀ, ਹੱਥ ਜੋੜ ਕੇ ਇਹ ਬੇਨਤੀ ਹੈ ਵੀ ਚਲੋ ਕੋਈ ਮੇਰੀ ਗਰੀਬ ਦੀ ਹੈਲਪ ਕੀਤੀ ਜਾਵੇ, ਕੋਈ ਦੁਬਾਰੇ ਮੈਂ ਸੂਣ ਵਾਲੀ ਮੱਝ ਹੀ ਲੈ ਲੂੰਗਾ। ਮੈਂ ਤਾਂ ਕਰਜ਼ਾਈ ਵੀ ਹੋ ਗਿਆ ਸੀ, ਦਾਣਾ ਵੀ ਜਿਹੜਾ ਪਾਉਂਦਾ ਰਿਹਾ ਲੈ ਲੈ ਕੇ ਦੋਧੀ ਕੋਲੋਂ ਆਸਰੇ ਨਾਲ ਵੀ ਚੱਲ ਸੂਊਗੀ ਤੇ ਤੈਨੂੰ ਦੁੱਧ ਪਾਈ ਜਾਵਾਂਗੇ, ਸਾਡਾ ਲੈ ਜਾਊਗਾ। ਮੰਗ ਇਹੋ ਹੀ ਕਰਦੇ ਜੀ, ਸਾਡੀ ਜਿੰਨੀ ਵੀ ਕੋਈ ਹੈਲਪ ਕੀਤੀ ਜਾਵੇ। ਬੜੇ ਭੈਣ ਭਰਾ, ਵੀਰ ਭਰਾ, NR ਬਹੁਤ ਬੈਠੇ ਆ ਜੀ, ਤੇ ਗਰੀਬ ਦੀ ਬਹੁਤ ਹੈਲਪ ਕਰਨ ਵਾਲੇ ਵੱਧ ਤੋਂ ਵੱਧ ਕੋਈ ਮੈਨੂੰ ਦੇ ਸਕਣ। ਤੇ ਮੈਂ ਬੇਟੀਆਂ ਦੀ ਮੇਰੀ ਪੜ੍ਹਾਈ ਵੀ ਬਹੁਤ ਔਖੀ ਹੋਈ ਪਈ, ਤੇ ਹੁਣ ਇਹਦਾ ਆਸਰਾ ਸੀ ਉਹ ਵੀ ਉੱਠ ਗਿਆ ਜੀ, ਮੈਂ ਵੀ ਬਿਮਾਰ ਹਾਂ।
ਕੀ ਨਾਮ ਨਾਮ ਕੀ ਤੁਹਾਡਾ?
ਪ੍ਰੇਮ ਸਿੰਘ ਜੀ, ਬਸਤੀ ਲੱਧੂ ਵਾਲੀ ਜੀ।
ਪਿੰਡ ਕਿਹੜਾ? ਉਹ ਤਾਂ ਕੋਈ ਗੱਲ ਨਹੀਂ, ਹਾਂ, ਪਰਮਾਤਮਾ ਵਾਹਿਗੁਰੂ ਆਪ ਆਪੇ ਦੇ ਦੇਗਾ ਹੈਂ, ਦਿਲ ਭੈੜਾ ਨਹੀਂ ਕਰਨਾ।
ਹਾਂਜੀ, ਅਸੀਂ ਤਾਂ ਨਾ ਵੀ ਸੋਚੇ ਹੋਏ ਸੀ ਵੀ ਜਦ ਸੂਏਗੀ ਫਿਰ ਅਸੀਂ ਨਾਂ ਵੀ ਉਹਨਾਂ ਦੇ ਰੱਖਾਂਗੇ, ਪਰ ਸਾਨੂੰ ਨਹੀਂ ਸੀ ਪਤਾ ਵੀ ਸੂਣ ਤੋਂ ਪਹਿਲਾਂ ਹੀ ਉਹਨੇ ਮਰ ਜਾਣਾ।
ਇੱਕ ਤਾਂ ਅੱਤ ਦੀ ਗਰੀਬੀ ਤੇ ਦੂਜੀ ਪਈ ਕੁਦਰਤ ਦੀ ਮਾਰ, ਜਿਸ ਦੇ ਨਾਲ ਇਹ ਪਰਿਵਾਰ ਜਿਸ ਦਾ ਇਸ ਵੇਲੇ ਰੋ ਰੋ ਕੇ ਬੁਰਾ ਹਾਲ ਹੋ ਗਿਆ। ਦਰਅਸਲ ਘਰ ਦੇ ਵਿੱਚ ਸੂਣ ਵਾਲੀ ਮੱਝ ਜਿਸ ਨੂੰ ਸੱਪ ਲੜ ਜਾਂਦਾ ਹੈ ਤੇ ਮੱਝ ਦੀ ਮੌਤ ਹੋ ਜਾਂਦੀ ਹੈ। ਪੰਜ ਧੀਆਂ ਨੇ ਘਰ ਦੇ ਵਿੱਚ ਤੇ ਪਿਓ ਵੀ ਇਸ ਵੇਲੇ ਪੀਲੀਏ ਦੀ ਬਿਮਾਰੀ ਦਾ ਸ਼ਿਕਾਰ ਹੈ। ਘਰ ਦਾ ਗੁਜ਼ਾਰਾ ਚਲਾਉਣਾ ਤੱਕ ਇਸ ਵੇਲੇ ਔਖਾ ਹੋ ਚੁੱਕਿਆ ਹੈ। ਤੇ ਉਧਰ ਇਸ ਗੁਰਸਿੱਖ ਪਰਿਵਾਰ ਦੇ ਵੱਲੋਂ ਰੋਂਦਿਆਂ ਹੋਇਆਂ ਪ੍ਰਸ਼ਾਸਨ ਤੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਗਈ ਹੈ। ਦਰਅਸਲ ਫਿਰੋਜ਼ਪੁਰ ਦੇ ਪਿੰਡ ਬਸਤੀ ਲਾਧੂਵਾਲਾ ਦਾ ਇੱਕ ਗਰੀਬ ਪਰਿਵਾਰ ਜੋ ਕਿ ਰੋ ਰੋ ਕੇ ਪ੍ਰਸ਼ਾਸਨ ਤੋਂ ਮਦਦ ਦੀ ਅਪੀਲ ਕਰ ਰਿਹਾ ਹੈ। ਜਦ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪਰਿਵਾਰ ਦਾ ਕਹਿਣਾ ਹੈ ਕਿ ਘਰ ਦਾ ਮੁਖੀ ਪੀਲੀਏ ਦੀ ਬਿਮਾਰੀ ਦਾ ਸ਼ਿਕਾਰ ਹੋ ਚੁੱਕਿਆ ਹੈ। ਘਰ ਦੇ ਵਿੱਚ